stock market ਤੁਹਾਡੇ ਪੈਸੇ ਨੂੰ ਅਗਲੇ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। stock market ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ investment ਆ stock market, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜ ਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ ਨੱਬੇ ਪਰਸੈਂਟ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ ਦਸ ਪਰਸੈਂਟ ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ ਅਠਾਰਾਂ ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ investment ਦੇ ਨਾਲੋਂ stock market ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ stock market ਹੋਵੇ, ਤੁਹਾਨੂੰ investment ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ ਦਸ ਸਾਲ ਦਾ, ਵੀਹ ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ stock market ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ stock market ਦੇ ਬਾਰੇ 'ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, stock market ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ stock market ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। stock market ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ ਦਸਾਂ ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ stock market ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਤਾਂ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਅੱਜ ਦੀਆਂ ਤਿੰਨ ਕੰਪਨੀਆਂ ਵੱਲ। ਤਾਂ ਆਪਣੀ ਅੱਜ ਦੀ ਸਭ ਤੋਂ ਪਹਿਲੀ ਕੰਪਨੀ ਹੈਗੀ ਹੈ ਜੀ blue jet pharma. Pharma sector, ਮਤਲਬ ਫਾਰਮਾ ਬੋਲਿਆ ਤਾਂ ਫਾਰਮਾ ਹੀ ਹੋਊਗਾ। ਉੱਨੀ ਸੌ ਅਠਾਹਠ ਦੇ ਵਿੱਚ ਇਹ ਕੰਪਨੀ ਬਣੀ ਆ ਤੇ ਉਦੋਂ ਇਹਦਾ ਨਾਮ ਹੁੰਦਾ ਸੀ jet chemicals. Main business model ਇਹਨਾਂ ਦਾ ਹੈਗਾ C D M O ਦਾ, ਮਤਲਬ ਕੰਟਰੈਕਟ ਡਿਵੈਲਪਮੈਂਟ ਐਂਡ ਮੈਨੂਫੈਕਚਰਿੰਗ, ਮਤਲਬ ਵੱਡੀਆਂ ਜਿਹੜੀਆਂ ਫਾਰਮਾਸਿਊਟੀਕਲ ਕੰਪਨੀਆਂ ਨੇ ਉਹਨਾਂ ਤੋਂ ਇਹ ਕੰਟਰੈਕਟਸ ਲੈਂਦੇ ਆ ਤੇ ਉਹਨਾਂ ਦੇ ਲਈ ਇਹ ਸਾਰਾ ਦਾ ਸਾਰਾ ਕੁਝ ਜਨਰੇਟ ਕਰਦੇ ਆ, ਪ੍ਰੋਡਕਟਸ ਨੂੰ ਬਣਾਉਂਦੇ ਆ। ਹੁਣ ਆਪਾਂ ਗੱਲ ਕਰਦੇ ਆ ਇਹਨਾਂ ਦੀ ਅਗਲੀ। ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਸਟਾਕ ਪ੍ਰਾਈਸ ਸੀਗਾ ਬਲੂ ਜੈਟ ਫਾਰਮਾ ਦਾ ਦੋ ਸੌ ਪੈਂਤੀ। ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ, ਮਤਲਬ ਤਕਰੀਬਨ ਸਤਾਰਾਂ ਅਠਾਰਾਂ ਮਹੀਨੇ ਦੇ ਵਿੱਚ ਇਹ ਚਲਾ ਗਿਆ ਇੱਕ ਹਜ਼ਾਰ ਦਸ ਰੁਪਏ ਦੇ ਉੱਪਰ। ਤਕਰੀਬਨ ਪੰਜ ਗੁਣਾ ਦੇ ਨੇੜੇ ਤੇੜੇ ਸ਼ੇਅਰ ਪ੍ਰਾਈਸ ਵੱਧ ਗਿਆ ਕੰਪਨੀ ਦਾ ਅਗਲੇ ਸਿਰਫ ਸਤਾਰਾਂ ਅਠਾਰਾਂ ਮਹੀਨਿਆਂ ਦੇ ਵਿੱਚ, ਤੇ ਉੱਥੇ ਜਾ ਕੇ ਜਿਹੜੇ ਰਿਜ਼ਲਟ ਆਉਂਦੇ ਆ ਉਸ ਤੋਂ ਬਾਅਦ, ਉਹ ਇੰਨੇ ਕੋਈ ਬਹੁਤ ਜ਼ਿਆਦਾ ਚੰਗੇ ਨਹੀਂ ਆਉਂਦੇ। ਚੰਗੇ ਦਾ ਜਿਵੇਂ ਮੈਂ ਤੁਹਾਨੂੰ ਕੱਲ੍ਹ ਵਾਲੇ ਵੀਡੀਓ 'ਚ ਵੀ ਦੱਸਿਆ, ਬਹੁਤ ਸਾਰੀਆਂ ਕੰਪਨੀਆਂ ਹੁੰਦੀਆਂ, ਉਹ ਆਪਣੀ ਹੀ ਪੁਰਾਣੀ ਸਫਲਤਾ, ਆਪਣੀ ਹੀ ਪੁਰਾਣੀ ਸਕਸੈਸ ਦੀਆਂ ਕਿਤੇ ਨਾ ਕਿਤੇ ਵਿਕਟਮ ਬਣ ਜਾਂਦੀਆਂ। ਜਿਵੇਂ ਕੋਈ ਬਹੁਤ ਤਕੜਾ ਪਲੇਅਰ ਆ, ਉਹਦੇ ਰਿਕਾਰਡ ਬਹੁਤ ਹੀ ਜ਼ਿਆਦਾ ਚੰਗੇ ਆ, ਜਦੋਂ ਕਦੇ ਵੀ ਉਹ ਘੱਟ ਰਨ ਬਣਾ ਕੇ ਆਊਟ ਹੁੰਦਾ ਤਾਂ ਹਮੇਸ਼ਾ ਉਹਦੇ ਤੋਂ ਡਿਸਅਪੁਆਇੰਟਮੈਂਟ ਹੁੰਦੀ ਆ, ਕਿਉਂਕਿ ਉਹਦੇ ਤੋਂ ਲੋਕਾਂ ਨੇ ਉਮੀਦ ਹਮੇਸ਼ਾ ਜ਼ਿਆਦਾ ਲਾਈ ਹੁੰਦੀ ਆ। ਦੂਸਰੀ ਚੀਜ਼, ਦੋ ਸੌ ਚੌਂਤੀ ਰੁਪਏ ਦੇ ਪ੍ਰਾਈਸ ਤੋਂ ਚੱਲਿਆ ਬਲੂ ਜੈਟ ਫਾਰਮਾ। ਹੁਣ ਤੁਸੀਂ ਇਹ ਦੇਖੋ ਕਿੰਨੇ ਵੱਡੇ ਵੱਡੇ ਇਨਵੈਸਟਰਾਂ ਨੇ ਆਪਣੇ ਕਰੋੜਾਂ ਰੁਪਈਏ ਇਹਦੇ ਵਿੱਚ ਲਾਏ ਹੋਣਗੇ, ਤੇ ਜਦੋਂ ਇਹ ਸਟਾਕ ਚੱਲਦਾ ਇੱਕ ਹਜ਼ਾਰ ਰੁਪਏ ਦੇ ਨੇੜੇ ਤੇੜੇ, ਉੱਥੇ ਜਾ ਕੇ ਜਦੋਂ ਹਲਕੇ ਜਿਹੇ ਵੀ ਬੁਰੇ ਰਿਜ਼ਲਟ ਆਉਂਦੇ ਆ, ਤਾਂ ਜਿਹੜੇ ਲੋਕ ਇਹਦੇ ਵਿੱਚ ਲੱਖਾਂ ਜਾਂ ਕਰੋੜਾਂ ਰੁਪਏ ਦੇ ਪ੍ਰੋਫਿਟ ਤੇ ਬੈਠੇ ਆ, ਫੌਰਨ ਉਹਨਾਂ ਨੇ ਆਪਣਾ ਪੈਸਾ ਕੱਢ ਲਿਆ, ਕਿਉਂਕਿ ਉਸ ਤੋਂ ਬਾਅਦ ਉਹ ਬੜੇ ਆਰਾਮ ਦੇ ਨਾਲ ਵੇਟ ਕਰ ਸਕਦੇ ਸੀ। ਜਦੋਂ ਇੰਨਾ ਜ਼ਿਆਦਾ ਪੈਸਾ, ਜਿਵੇਂ ਮੈਂ ਹਮੇਸ਼ਾ ਕਹਿੰਦਾ ਹੁੰਦਾ, ਗੁਬਾਰੇ ਦੇ ਵਿੱਚੋਂ ਜਦੋਂ ਇੰਨੀ ਹਵਾ ਨਿਕਲ ਜਾਣੀ ਆ, ਜਦੋਂ ਇੰਨਾ ਪੈਸਾ ਇੰਨੇ ਵੱਡੇ ਇਨਵੈਸਟਰਸ ਦਾ ਇਕੱਠਾ ਹੀ ਇਹਦੇ ਵਿੱਚੋਂ ਨਿਕਲ ਜਾਂਦਾ, ਤਾਂ ਹਮੇਸ਼ਾ ਸਟਾਕ ਪ੍ਰਾਈਸ ਇੱਕੋ ਦਮ ਥੱਲੇ ਆਉਂਦਾ। ਸੇਮ ਚੀਜ਼ ਹੁੰਦੀ ਆ ਬਲੂ ਜੈਟ ਫਾਰਮਾ ਦੇ ਨਾਲ। ਇੱਕ ਹਜ਼ਾਰ ਦਸ ਤੋਂ ਕੁਝ ਮਹੀਨਿਆਂ ਦੇ ਵਿੱਚ ਹੀ ਸਟਾਕ ਆ ਜਾਂਦਾ, ਜਿਵੇਂ ਹੁਣ ਚੱਲ ਰਿਹਾ ਵਾ ਸੱਤ ਸੌ ਦੋ ਰੁਪਏ ਦੇ ਉੱਪਰ। ਪਰ ਇਹ ਕਹਾਣੀ ਸਿਰਫ ਹੈਗੀ ਹੈ ਸ਼ੇਅਰ ਪ੍ਰਾਈਸ ਦੀ। ਸ਼ੇਅਰ ਪ੍ਰਾਈਜ਼ਾਂ stock market di duniya ਤੋਂ ਦੂਰ, ਕੰਪਨੀਆਂ ਆਪਣਾ ਕੰਮ ਆਪਦੀਆਂ ਫੈਕਟਰੀਆਂ ਦੇ ਵਿੱਚ ਹੋਰ ਜਗ੍ਹਾ ਦੇ ਉੱਪਰ ਮਾਰਕੀਟ ਪਲੇਸ ਤੇ ਕਰਦੀਆਂ ਰਹਿੰਦੀਆਂ। ਡੈਟ ਫ੍ਰੀ ਕੰਪਨੀ ਆ, ਕਿਸੇ ਦੀ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦੇਣਦਾਰੀ ਨਹੀਂ ਹੈਗੀ ਬਲੂ ਜੈਟ ਫਾਰਮਾ ਦੇ ਉੱਪਰ। ਅਗਲੀ ਚੀਜ਼ ਜਿਹੜੀ ਆਰ ਓ ਸੀ ਈ ਆ, ਰਿਟਰਨ ਔਨ ਕੈਪੀਟਲ, ਮਤਲਬ ਕਿ ਕਿੰਨਾ ਪੈਸਾ ਇਹਨਾਂ ਨੇ ਆਪਦੇ ਬਿਜ਼ਨਸ 'ਚ ਲਾਇਆ ਤੇ ਓਨੇ ਪੈਸੇ ਤੋਂ ਕਿੰਨੀ ਇਹਨਾਂ ਨੂੰ ਰਿਟਰਨ ਹੋ ਰਹੀ ਆ, ਉਹ ਇਹਦੀ ਹੈਗੀ ਆ ਚਾਲੀ ਪਰਸੈਂਟ ਦੀ। ਪੂਰੀ ਫਾਰਮਾਸਿਊਟੀਕਲ ਕੰਪਨੀਆਂ ਜਿੰਨੀਆਂ ਵੀ ਨੇ ਉਹਦੇ ਵਿੱਚ ਸਭ ਤੋਂ ਜ਼ਿਆਦਾ। ਓਵਰਆਲ ਜੇ ਆਪਾਂ ਨੈਟ ਪ੍ਰੋਫਿਟ ਦੀ ਗੱਲ ਕਰੀਏ ਤਾਂ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਇਹ ਤਕਰੀਬਨ ਦੁੱਗਣਾ ਹੋ ਗਿਆ। ਪੰਜ ਸਾਲ ਪਹਿਲਾਂ ਇੱਕ ਸੌ ਪੰਤਾਲੀ ਕਰੋੜ ਸੀਗਾ, ਵੱਧ ਕੇ ਹੁਣ ਹੋ ਚੁੱਕਿਆ ਵਾ ਤਿੰਨ ਸੌ ਪੰਜ ਕਰੋੜ। ਸੇਮ ਕਹਾਣੀ ਆ ਸੇਲਸ ਦੇ ਨਾਲ, ਸੇਲ ਸੀਗੀਆਂ ਪੰਜ ਸੌ ਅਠੱਤੀ ਕਰੋੜ, ਹੁਣ ਵੱਧ ਕੇ ਹੋ ਚੁੱਕੀ ਆ ਇੱਕ ਹਜ਼ਾਰ ਤੀਹ ਕਰੋੜ ਦੀ। ਤਾਂ ਉਹੀ ਕਿ ਜੇ ਸ਼ੇਅਰ ਪ੍ਰਾਈਸ ਤੋਂ ਪਰੇ ਹਟ ਕੇ ਆਪਾਂ, ਜਿਵੇਂ ਮੈਂ ਤੁਹਾਨੂੰ ਨਾਰਮਲ investment ਦੀ ਗੱਲ ਕੀਤੀ ਆ, ਤਾਂ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕੰਪਨੀ ਦਾ ਜਿਹੜਾ ਕੰਮਕਾਰ ਆ ਉਹ ਦੁੱਗਣਾ ਹੋ ਚੁੱਕਿਆ। ਹੁਣ ਇਹ ਗੱਲ ਕਰਦੇ ਹਾਂ ਕਿ ਰਿਜ਼ਲਟ ਬੁਰੇ ਕਿਉਂ ਆਏ ਇਹਨਾਂ ਦੇ। ਰਿਜ਼ਲਟ ਮੇਨਲੀ ਬੁਰੇ ਆਏ ਆ, ਕੁਛ ਪ੍ਰੋਡਕਟਸ ਇਹਨਾਂ ਨੇ ਚੇਂਜ ਕੀਤੀਆਂ। ਵੱਡੇ ਬਿਜ਼ਨਸ ਆ, ਥੋੜ੍ਹੀ ਬਹੁਤ ਹੇਰ ਫੇਰ ਇੱਧਰ ਉੱਧਰ ਹੁੰਦੀ ਰਹਿੰਦੀ ਆ। ਜਿਹੜੀਆਂ ਕੁਛ ਪ੍ਰੋਡਕਟਸ ਪਹਿਲਾਂ ਚੱਲ ਰਹੀਆਂ ਸੀ ਉਹਨਾਂ ਦੀ ਡਿਮਾਂਡ ਥੋੜ੍ਹੀ ਜਿਹੀ ਘਟੀ, ਤਾਂ ਇਹਨਾਂ ਨੇ ਆਪਣਾ ਧਿਆਨ ਥੋੜ੍ਹੀਆਂ ਹੋਰ ਪ੍ਰੋਡਕਟਸ ਵੱਲ ਲਾਇਆ, ਇਸ ਕਰਕੇ ਰਿਜ਼ਲਟ ਥੋੜ੍ਹੇ ਜਿਹੇ ਉਨੇ ਚੰਗੇ ਨਹੀਂ ਰਹੇ। ਪਰ ਹੁਣ ਅੱਗੇ ਸਪੈਸ਼ਲੀ ਕਾਰਡੀਓਵੈਸਕੂਲਰ, ਮਤਲਬ ਕਿ ਦਿਲ ਦੀਆਂ ਬਿਮਾਰੀਆਂ ਦੇ ਨਾਲ ਰਿਲੇਟਡ ਜਿੰਨੀਆਂ ਵੀ ਦਵਾਈਆਂ, ਅੱਜ ਕੱਲ੍ਹ ਆਪਾਂ ਨੂੰ ਵੀ ਪਤਾ ਕਿ ਇਹ ਚੀਜ਼ ਕਿੰਨੀ ਜ਼ਿਆਦਾ ਵੱਧ ਰਹੀ ਹੈ, ਦਿਲ ਦੇ ਦੌਰੇ ਵੀ ਬਹੁਤ ਜ਼ਿਆਦਾ ਵੱਧ ਰਹੇ ਆ, ਤੇ ਹੁਣ ਬਲੂ ਜੈਟ ਫਾਰਮਾ ਵਾਲੇ ਆਪਣਾ ਜ਼ਿਆਦਾ ਧਿਆਨ ਦੇ ਰਹੇ ਆ ਕਾਰਡੀਓਵੈਸਕੂਲਰ ਸੈਗਮੈਂਟ ਦੇ ਵੱਲ। ਬਹੁਤ ਸਾਰੀਆਂ ਨਵੀਆਂ ਦਵਾਈਆਂ ਅਗਲੇ ਕੁਝ ਸਾਲਾਂ ਦੇ ਵਿੱਚ ਲਾਂਚ ਕਰਨ ਜਾ ਰਹੀ ਆ ਬਲੂ ਜੈਟ ਫਾਰਮਾ।
ਇਹ ਸੀਗੀ ਆਪਣੀ ਅੱਜ ਦੀ ਪਹਿਲੀ ਕੰਪਨੀ। ਬਟ ਇੱਕ ਵਾਰੀ ਫਿਰ ਯਾਦ ਰੱਖੋ, ਮੇਰਾ ਕੰਮ ਸਿਰਫ ਇੰਨਾ ਵਾ ਤੁਹਾਡੇ ਨਾਲ ਕੋਈ ਵੀ ਜਾਣਕਾਰੀ ਸਾਂਝੀ ਕਰਨੀ, ਅੱਡ-ਅੱਡ ਕੰਪਨੀਆਂ ਦੇ ਬਾਰੇ 'ਚ ਤੁਹਾਨੂੰ ਸਿਰਫ ਦੱਸ ਦੇਣਾ ਜਿਹੜੀਆਂ ਮੈਨੂੰ ਚੰਗੀਆਂ ਲੱਗਦੀਆਂ ਨੇ। ਕੋਈ ਉਹਦਾ ਮਤਲਬ ਨਹੀਂ ਕਿ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਫੌਰਨ ਵੀਡੀਓ ਨੂੰ ਪੌਜ਼ ਕਰੋ ਜਾਂ ਵੀਡੀਓ ਦੇ ਬੰਦ ਹੋਣ ਤੋਂ ਬਾਅਦ ਉਹਨੂੰ ਖਰੀਦੋ, ਕਿਉਂਕਿ ਮੈਂ ਸਿਰਫ ਇਹ ਦੱਸ ਸਕਦਾ ਕਿ ਕਿਹੜੀ ਕੰਪਨੀ ਚੰਗੀ ਆ, ਕਿਹੜੀ ਬੁਰੀ ਆ, ਪਰ ਮੈਨੂੰ ਇਹ ਨਹੀਂ ਪਤਾ ਕਿ ਸਟਾਕ ਪ੍ਰਾਈਸ ਉਹਨਾਂ ਦਾ ਕਿਸ ਤਰ੍ਹਾਂ ਦੇ ਨਾਲ ਅੱਗੇ ਜਾ ਕੇ ਚੇਂਜ ਹੋਊਗਾ। ਹੁਣ ਆਪਾਂ ਚੱਲਦੇ ਹਾਂ ਆਪਣੀ ਅੱਜ ਦੀ ਦੂਸਰੀ ਕੰਪਨੀ ਵੱਲ, I F B industries. Switzerland ਦੀ ਇੱਕ ਬਹੁਤ ਹੀ ਵੱਡੀ ਕੰਪਨੀ ਹੈ ਹੈਨਰਿਕ ਸਮਿਟਸ ਏ ਜੀ, ਉਹਨਾਂ ਦੇ ਨਾਲ ਕੋਲੈਬੋਰੇਸ਼ਨ ਆ I F B industry the. India ਦੇ ਵਿੱਚ ਤਕਰੀਬਨ ਉੱਨੀ ਸੌ ਚੁਹੱਤਰ ਤੋਂ ਇਹ ਕੰਮ ਕਰ ਰਹੇ ਆ। ਮੇਨ ਕੰਮ ਕੀ ਹੈਗਾ ਏਸੀਜ਼ ਦਾ? ਏਸੀ ਮੇਕਿੰਗ ਕੰਪਨੀ ਆ, ਮਤਲਬ air conditioner, refrigerator, dish washer ਨੇ। ਉਸ ਤੋਂ ਇਲਾਵਾ ਇੱਕ ਸੈਕਿੰਡ, ਮੈਂ ਤੁਹਾਨੂੰ ਦੱਸ ਦਿੰਦਾ ਹੋਰ ਵੀ, ਮਾਈਕ੍ਰੋਵੇਵ ਨੇ, ਕਲੋਥ ਡਰਾਇਰ ਨੇ, ਚਿਮਨੀਜ਼ ਨੇ, ਰੈਫਰੀਜਰੇਟਰ ਸ਼ਾਇਦ ਮੈਂ ਪਹਿਲਾਂ ਬੋਲ ਚੁੱਕਿਆ। ਤਾਂ ਇਹਨਾਂ ਚੀਜ਼ਾਂ ਦੀ ਇੱਕ ਬਹੁਤ ਹੀ ਵੱਡੀ ਕੰਪਨੀ ਆ, ਜਿਵੇਂ ਵੋਲਟਾਸ ਏਸੀ ਦੇ ਵਿੱਚ ਹੋ ਗਈ, ਵਰਲਪੂਲ ਵਾਸ਼ਿੰਗ ਮਸ਼ੀਨ ਦੇ ਵਿੱਚ ਹੋ ਗਈ, ਉਸੇ ਤਰ੍ਹਾਂ ਹੀ ਹੈਗੀ ਆ I F B industries. ਇਸ ਤੋਂ ਇਲਾਵਾ ਏਸੀਆਂ ਦੇ ਵਿੱਚ ਵੀ ਇਹਨਾਂ ਦਾ ਕਾਫੀ ਜ਼ਿਆਦਾ ਮਤਲਬ ਚੰਗਾ ਪ੍ਰੋਡਕਟ ਪੋਰਟਫੋਲੀਓ ਹੈਗਾ ਤੇ ਮੋਟਰ ਵਹੀਕਲਸ ਦੇ ਵਿੱਚ ਵੀ ਕਾਫੀ ਸਾਰੇ ਪਾਰਟ ਆ ਜਿਹੜੇ ਇਹ ਪ੍ਰੋਵਾਈਡ ਕਰਦੇ ਆ। ਅਠਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਦੇ ਦਿਨ, ਮਤਲਬ ਤਕਰੀਬਨ ਕਹਿ ਲਓ ਹੁਣ ਤੋਂ ਦਸ ਮਹੀਨੇ ਪਹਿਲਾਂ, ਸ਼ਾਇਦ ਗਿਆਰਾਂ ਮਹੀਨੇ ਪਹਿਲਾਂ, ਇਸ ਕੰਪਨੀ ਨੇ ਆਪਣਾ ਆਲ ਟਾਈਮ ਹਾਈ ਲਾਇਆ ਬਾਈ ਸੌ ਸੱਤਰ ਰੁਪਏ ਦਾ। ਅੱਜ ਇਹ ਕੰਪਨੀ ਹੈਗੀ ਆ ਚੌਦਾਂ ਸੌ ਸੱਤਰ ਰੁਪਏ ਦੇ ਉੱਪਰ। ਪਿਛਲੇ ਪੰਜ ਸਾਲਾਂ ਦੇ ਵਿੱਚ ਪ੍ਰੋਫਿਟ ਜਿਹੜਾ ਵਾ ਇਹਨਾਂ ਦਾ ਲਗਾਤਾਰ ਸੈਂਤੀ ਪਰਸੈਂਟ ਦੀ ਸੀ ਏ ਜੀ ਆਰ ਦੇ ਉੱਪਰ ਵੱਧ ਰਿਹਾ। ਮਤਲਬ ਟੋਟਲ ਜੇ ਕੰਬਾਈਨ ਕਰੀਏ ਤਾਂ ਸੈਂਤੀ ਪਰਸੈਂਟ ਦੀ ਹਰ ਸਾਲ ਦੀ ਸਾਲਾਨਾ ਇਨਕਰੀਜ਼ ਹੋ ਰਹੀ ਹੈ ਇਹਨਾਂ ਦੇ ਪ੍ਰੋਫਿਟ ਦੇ ਵਿੱਚ ਪਿਛਲੇ ਪੰਜ ਸਾਲ ਤੋਂ। ਜੇ ਹੁਣ ਆਪਾਂ ਦਸ ਸਾਲ ਦੀ ਗੱਲ ਕਰਦੇ ਹਾਂ, ਨੈਟ ਪ੍ਰੋਫਿਟ ਇਹਨਾਂ ਦਾ ਪਿਛਲੇ ਦਸਾਂ ਸਾਲਾਂ ਦੇ ਵਿੱਚ ਛੇ ਗੁਣਾ ਵੱਧ ਚੁੱਕਿਆ। ਦਸ ਸਾਲ ਪਹਿਲਾਂ ਤਕਰੀਬਨ ਦੋ ਹਜ਼ਾਰ ਚੌਦਾਂ ਦੇ ਵਿੱਚ ਸੀਗਾ ਬਾਈ ਕਰੋੜ, ਉਹ ਹੁਣ ਹੋ ਚੁੱਕਿਆ ਇੱਕ ਸੌ ਉਨੱਤੀ ਕਰੋੜ। ਤੇ ਸੇਲ, ਮਤਲਬ ਜਿਹੜੀ ਖਰੀਦ ਹੋ ਰਹੀ ਹੈ ਇਹਨਾਂ ਦੀਆਂ ਪ੍ਰੋਡਕਟਸ ਦੀ, ਉਹ ਪੰਜ ਗੁਣਾ ਵੱਧ ਚੁੱਕੀ ਆ ਪਿਛਲੇ ਦਸਾਂ ਸਾਲਾਂ 'ਚ। ਪਹਿਲਾਂ ਸੀਗੀ ਹਾਂ ਪਹਿਲਾਂ ਸੀ ਇੱਕ ਹਜ਼ਾਰ ਕਰੋੜ, ਉਹ ਹੁਣ ਹੋ ਚੁੱਕੀ ਆ ਤਕਰੀਬਨ ਤਕਰੀਬਨ ਪੰਜ ਹਜ਼ਾਰ ਕਰੋੜ ਦੀ। ਤੇ ਜਿਹੜੇ ਇਹਨਾਂ ਦੇ ਹੁਣ ਰੀਸੈਂਟ ਰਿਜ਼ਲਟ ਆਏ ਆ, ਉਹਦੇ ਵਿੱਚ ਜਿਹੜਾ ਨੈਟ ਪ੍ਰੋਫਿਟ ਇਨਕਰੀਜ਼ ਹੋਇਆ, ਉਹ ਹੋਇਆ ਵਾ ਸਤਵੰਜਾ ਪਰਸੈਂਟ ਤੋਂ ਜ਼ਿਆਦਾ ਕੁਆਟਰਲੀ। ਤੇ ਜੇ ਆਪਾਂ ਸਾਲ ਦੀ ਗੱਲ ਕਰੀਏ ਤਾਂ ਪੂਰੇ ਸਾਲ ਦੇ ਵਿੱਚ ਇਹਨਾਂ ਦੀ ਪਿਛਲੇ ਕੁਆਟਰ ਦੇ ਨਾਲੋਂ ਸੇਲ ਜਿਹੜੀ ਆ ਉਹ ਵੱਧ ਗਈ ਬਾਈ ਪਰਸੈਂਟ। ਹੁਣ ਆਪਾਂ ਗੱਲ ਕਰਦੇ ਹਾਂ ਪਿਛਲੇ ਸਾਲ ਦੇ ਨਾਲੋਂ ਪ੍ਰੋਫਿਟ ਕਿੰਨਾ ਵਧਿਆ। ਪਿਛਲੇ ਸਾਲ ਦੇ ਨਾਲੋਂ ਪ੍ਰੋਫਿਟ ਵੱਧ ਚੁੱਕਿਆ ਵਾ ਇੱਕ ਸੌ ਛੱਤੀ ਪਰਸੈਂਟ ਦਾ। ਹੁਣ ਇੱਕ ਹੋਰ ਚੰਗੀ ਚੀਜ਼ ਆ, ਇੰਨੀਆਂ ਚੰਗੀਆਂ ਚੀਜ਼ਾਂ ਮੈਂ ਤੁਹਾਨੂੰ ਇਸ ਕੰਪਨੀ ਦੇ ਬਾਰੇ 'ਚ ਦੱਸੀਆਂ। ਅਗਲੀ ਹੈਗੀ ਆ ਕਿ ਐਕਸਪੈਕਟੇਸ਼ਨ ਇਹ ਆ ਕਿ ਦੀਵਾਲੀ ਦੇ ਨੇੜੇ ਤੇੜੇ ਜਦੋਂ ਫੈਸਟਿਵ ਸੀਜ਼ਨ ਸ਼ੁਰੂ ਹੋਊਗਾ, ਕਿਉਂਕਿ G S T specially A C ਵਗੈਰਾ ਦੇ ਉੱਪਰ ਇਸ ਟਾਈਮ ਕਿੰਨਾ ਚੱਲ ਰਿਹਾ? ਸ਼ਾਇਦ ਅਠਾਈ ਪਰਸੈਂਟ। ਹਾਂ, ਅਠਾਈ ਪਰਸੈਂਟ G S T ਚੱਲ ਰਿਹਾ ਵਾ, ਉਹਨੂੰ ਘਟਾ ਕੇ ਮੋਸਟ ਲਾਈਕਲੀ ਆ ਕਿ ਅਠਾਰਾਂ ਪਰਸੈਂਟ ਦੇ ਉੱਪਰ ਕੀਤੇ ਜਾਣ ਦੀ ਅਨਾਉਂਸਮੈਂਟ ਹੋ ਸਕਦੀ ਆ। ਇਹ ਚੀਜ਼ ਇਹਨਾਂ ਕੰਪਨੀਆਂ ਦੇ ਲਈ ਜਿਹੜੀਆਂ ਵੀ ਇਸ ਤਰ੍ਹਾਂ ਦੇ ਕੰਮਕਾਰ ਦੇ ਵਿੱਚ ਹੈਗੀਆਂ ਨੇ, ਉਹਨਾਂ ਦੇ ਵਿੱਚ I F B ਵੀ ਆ, ਇਹਨਾਂ ਨੂੰ ਬੜਾ ਚੰਗਾ ਇਹਦੇ ਵਿੱਚੋਂ ਫਾਇਦਾ ਮਿਲੂਗਾ, ਕਿਉਂਕਿ ਸਿੱਧਾ ਸਿੱਧਾ ਦਸ ਪਰਸੈਂਟ ਦਾ ਫਾਇਦਾ ਵਾ। ਅਗਲੀ ਚੀਜ਼ ਇਹ ਆ ਕਿ I F B industry ਨੂੰ ਵੀ ਮੈਂ ਇੱਕ ਤਰ੍ਹਾਂ ਨਾਲ ਇਹਦੀ ਚਾਲ ਵੀ ਜੰਗਲ ਦੇ ਇੱਕ ਹਾਥੀ ਦੀ ਤਰ੍ਹਾਂ ਵਾ, ਮਤਲਬ ਬਹੁਤ ਹੌਲੀ ਹੌਲੀ ਕਰਕੇ ਸਟੈਡੀਲੀ ਇਹ ਉੱਪਰ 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 ਨੂੰ ਸਟਾਕ ਪ੍ਰਾਈਸ ਇਹਦਾ ਲਗਾਤਾਰ ਜਾਈ ਜਾਂਦਾ ਵਾ। ਕਦੇ ਕੋਈ ਬਹੁਤ ਇਸ ਤਰ੍ਹਾਂ ਨਹੀਂ ਹੁੰਦਾ ਕਿ ਇੱਕਦਮ ਹੀ ਕੋਈ ਬਹੁਤ ਵੱਡੀ ਰਿਟਰਨ ਜਾਂ ਇੱਕਦਮ ਹੀ ਕੋਈ ਬਹੁਤ ਵੱਡੀ ਫਾਲ ਆ ਰਹੀ ਆ, ਕਿਉਂਕਿ ਕੰਪਨੀ ਬਹੁਤ ਵੱਡੀ ਆ, ਕੰਮਕਾਰ ਬਹੁਤ ਜ਼ਿਆਦਾ ਵਧੀਆ ਵਾ ਇਹਨਾਂ ਦਾ। ਤਾਂ ਇਹ ਸੀਗੀ ਜੀ ਕਹਾਣੀ I F B industry ਦੀ। ਹੁਣ ਆਪਾਂ ਚੱਲਦੇ ਹਾਂ ਅੱਜ ਦੀ ਆਪਣੀ ਆਖਰੀ ਤੇ ਬਹੁਤ ਹੀ ਇੱਕ ਇੰਟਰਸਟਿੰਗ ਦਿਲਚਸਪ ਕੰਪਨੀ ਵੱਲ। ਕੰਪਨੀ ਦਾ ਨਾਮ ਆ ਕ੍ਰਾਈਜ਼ੈਕ ਲਿਮਟਿਡ। ਕ੍ਰਾਈਜ਼ੈਕ ਲਿਮਟਿਡ ਐਜੂਕੇਸ਼ਨਲ ਪਲੇਟਫਾਰਮ ਦੇ ਉੱਪਰ ਬੇਸਡ ਆ, ਬਿਜ਼ਨਸ ਟੂ ਬਿਜ਼ਨਸ ਸਰਵਿਸਿਜ਼ ਦਿੰਦੇ ਆ। ਇਹਨਾਂ ਦੇ ਆਪਣੇ ਬਹੁਤ ਸਾਰੇ ਏਜੰਟ ਨੇ। ਸਪੈਸ਼ਲੀ ਡੀਲ ਕਿਹਦੇ ਨਾਲ ਕਰਦੇ ਆ? ਜਿਵੇਂ ਹੁਣ ਆਪਾਂ ਪੰਜਾਬ 'ਚ ਵੀ ਦੇਖਿਆ ਆਈਲਟਸ ਵਗੈਰਾ ਹੁੰਦੀ ਆ, ਤਾਂ ਅਲੱਗ-ਅਲੱਗ ਕੰਟਰੀਜ਼ ਦੀਆਂ ਯੂਨੀਵਰਸਿਟੀ ਦੇ ਨਾਲ ਇਹਨਾਂ ਦਾ ਟਾਈ ਅਪ ਹੈਗਾ। ਇਹਨਾਂ ਦੇ ਆਪਣੇ ਏਜੰਟਸ ਨੇ। ਟੋਟਲ ਇਹਨਾਂ ਦੇ ਉਨਾਸੀ ਸੌ, ਮਤਲਬ ਸੱਤ ਹਜ਼ਾਰ ਨੌ ਸੌ ਏਜੰਟ ਨੇ ਗਲੋਬਲੀ, ਜਿਨ੍ਹਾਂ ਦੇ ਵਿੱਚੋਂ ਪੰਦਰਾਂ ਸੌ ਚੌਵੀ ਐਕਟਿਵ ਏਜੰਟ ਇਹਨਾਂ ਦੇ ਇਕੱਲੇ ਇੰਡੀਆ ਦੇ ਵਿੱਚ ਨੇ। ਟੋਟਲ ਪੱਚੀ ਕੰਟਰੀਜ਼ ਦੇ ਵਿੱਚ, ਜਿਨ੍ਹਾਂ ਦੇ ਵਿੱਚ ਯੂਕੇ ਆ, Nigeria, Pakistan, Bangladesh, Nepal, Sri Lanka, Cameroon, Ghana, Kenya, Vietnam, Egypt, Canada. ਮਤਲਬ ਯੂਕੇ, ਕੈਨੇਡਾ ਤਾਂ ਉਹ ਵਾਲੇ ਕੰਟਰੀ ਹੋ ਗਏ ਜਿੱਥੋਂ ਦੀਆਂ ਯੂਨੀਵਰਸਿਟੀਆਂ ਨੇ, ਜਾਂ ਆਸਟ੍ਰੇਲੀਆ ਜਿਵੇਂ ਮੈਂ ਕਿਹਾ, ਉੱਥੇ ਇਹ ਸਾਰੇ ਸਟੂਡੈਂਟ ਜਾਂਦੇ ਆ। ਪਰ ਇਸ ਤੋਂ ਪਹਿਲਾਂ ਜਿਹੜੇ ਬਾਕੀ ਦੇ ਦੇਸ਼ਾਂ ਦਾ ਨਾਮ ਲਿਆ, ਉਹ ਉਹ ਕੰਟਰੀ ਆ ਜਿੱਥੋਂ ਇਹ ਸਟੂਡੈਂਟ ਉਹਨਾਂ ਕੰਟਰੀਜ਼ 'ਚ ਪਹੁੰਚਦੇ ਆ। ਤਾਂ ਹੁਣ ਤੁਹਾਨੂੰ ਇਹ ਸਾਰਾ ਪਤਾ ਕਿ ਸਟੱਡੀ ਵੀਜ਼ਾ, ਆਈਲਟਸ ਹੋ ਗਈ, ਬਿਜ਼ਨਸ, ਮਤਲਬ ਇਸ ਪੂਰੀ ਦੀ ਪੂਰੀ ਚੇਨ ਦੇ ਵਿੱਚ ਕਿੰਨਾ ਜ਼ਿਆਦਾ ਪ੍ਰੋਫਿਟ ਲੋਕਾਂ ਨੂੰ ਹੁੰਦਾ। ਸੇਮ ਉਸੇ ਬਿਜ਼ਨਸ ਦੇ ਵਿੱਚ ਹੈਗੀ ਆ ਕ੍ਰਾਈਜ਼ੈਕ। ਹੁਣ ਸ਼ਾਇਦ ਜੁਲਾਈ ਦੇ ਵਿੱਚ ਇਹਨਾਂ ਦਾ ਆਈ ਪੀ ਓ ਆਇਆ ਸੀਗਾ ਤੇ ਆਈ ਪੀ ਓ ਆਇਆ ਇਹਨਾਂ ਦਾ ਦੋ ਸੌ ਪੰਤਾਲੀ ਰੁਪਏ ਤੇ। ਹੁਣ ਕੀ ਚੱਲ ਰਿਹਾ? ਅਗਸਤ ਦਾ ਆਖਰੀ ਅਗਸਤ ਦਾ ਅਖੀਰ ਆ ਗਿਆ ਹੁਣ, ਤੇ ਹੁਣ ਇਹਨਾਂ ਦਾ ਸ਼ੇਅਰ ਪ੍ਰਾਈਸ ਹੋ ਚੁੱਕਿਆ ਇੰਨੇ ਦੇ ਵਿੱਚ ਹੀ ਤਿੰਨ ਸੌ ਅਠਤਾਲੀ। ਅੱਜ ਜੋ ਚੱਲ ਰਿਹਾ ਮੇਰੇ ਖਿਆਲ ਸ਼ਾਇਦ ਤਿੰਨ ਸੌ ਅਠਤਾਲੀ ਚੱਲ ਰਿਹਾ। ਤਾਂ ਕਹਿ ਲਈਏ ਕਿ ਪਿਛਲੇ ਪੰਜਾਹ ਕੁ ਦਿਨਾਂ ਦੇ ਵਿੱਚ ਹੀ, ਜਦੋਂ ਤੋਂ ਇਹ ਕੰਪਨੀ ਲਿਸਟ ਹੋਈ ਆ stock market ਤੇ, ਆਲਰੇਡੀ ਇਨਵੈਸਟਰਸ ਨੂੰ ਚਾਲੀ ਪਰਸੈਂਟ ਦੀ ਰਿਟਰਨ ਦੇ ਚੁੱਕੀ ਆ। ਪਰ ਇੱਕ ਵਾਰੀ ਫੇਰ ਜਿਵੇਂ ਮੈਂ ਹਮੇਸ਼ਾ ਕਹਿੰਦਾ, ਕੋਈ ਤੁਹਾਨੂੰ ਛੋਟੇ ਟਾਈਮ 'ਚ ਰਿਟਰਨ ਮਿਲ ਜੇ ਬਹੁਤ ਹੀ ਵਧੀਆ, ਉਹ ਬਹੁਤ ਚੰਗੀ ਗੱਲ ਆ, ਉਹ ਇੱਕ ਖੁਸ਼ਖਬਰੀ ਆ, ਪਰ ਹਮੇਸ਼ਾ ਦੇਖੋ ਲੰਬੇ ਟਾਈਮ ਦੀ ਪਿਕਚਰ। ਡੈਟ ਫ੍ਰੀ ਕੰਪਨੀ ਆ, ਕੋਈ ਦੇਣਦਾਰੀ ਨਹੀਂ ਹੈਗੀ, ਕਿਉਂਕਿ ਵੈਸੇ ਵੀ ਐਸੈਟ ਲਾਈਟ ਬਿਜ਼ਨਸ ਆਏ ਤਾਂ ਇਹਦੇ ਵਿੱਚ ਡੈਟ ਤਾਂ ਕੋਈ ਇੰਨੀ ਜ਼ਿਆਦਾ ਹੋਣੀ ਵੀ ਨਹੀਂ ਹੈਗੀ।
ਆਰ ਓ ਸੀ ਈ ਕਿੰਨਾ ਵਾ? ਇੱਕ ਵਾਰੀ ਫੇਰ ਰਿਟਰਨ ਔਨ ਕੈਪੀਟਲ, ਉਹ ਵੀ ਇਹਨਾਂ ਕੰਪਨੀਆਂ ਦਾ ਹਮੇਸ਼ਾ ਜ਼ਿਆਦਾ ਰਹਿੰਦਾ ਵਾ। ਤਾਂ ਇਹਦਾ ਆਰ ਓ ਸੀ ਪਿਛਲੇ ਤਿੰਨ ਸਾਲ ਦਾ ਹੈਗਾ ਉਣੰਜਾ ਪਰਸੈਂਟ ਦਾ। ਮਤਲਬ ਕਿ ਜੇ ਸੌ ਰੁਪਈਆ ਇਹ ਕੰਪਨੀ ਲਾ ਰਹੀ ਆ ਤਾਂ ਉਣੰਜਾ ਰੁਪਏ ਇਹਨਾਂ ਨੂੰ ਸਾਲਾਨਾ ਦਰ ਦੇ ਨਾਲ ਉਹਦੇ ਚੋਂ ਵਾਪਸ ਮਿਲ ਰਹੇ ਆ। ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਜਿਹੜਾ ਇਹਨਾਂ ਦਾ ਪ੍ਰੋਫਿਟ ਆ, ਉਹ ਤਕਰੀਬਨ ਸੱਤ ਗੁਣਾ ਵੱਧ ਚੁੱਕਿਆ। ਮਤਲਬ ਚਾਰ ਸਾਲ ਹੀ ਮੰਨੋ ਇਹਨੂੰ, ਚਾਰਾਂ ਸਾਲਾਂ 'ਚ ਪ੍ਰੋਫਿਟ ਸੱਤ ਗੁਣਾ ਵੱਧ ਗਿਆ, ਇੱਕੀ ਕਰੋੜ ਤੋਂ ਵੱਧ ਕੇ ਹੋ ਗਿਆ ਇੱਕ ਸੌ ਤਰਵੰਜਾ ਕਰੋੜ ਦਾ। ਰੈਵਨਿਊ ਕੁਆਟਰ ਬੇਸਿਸ ਦੇ ਉੱਪਰ ਵਧਿਆ ਵਾ ਪੰਦਰਾਂ ਪੁਆਇੰਟ ਅੱਠ ਨੌਂ ਪਰਸੈਂਟ। ਤਾਂ ਇਹ ਸੀਗੀ ਜੀ ਮੇਰੀ ਤੀਸਰੀ ਕੰਪਨੀ ਕ੍ਰਾਈਜ਼ੈਕ। ਤੇ ਹੁਣ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ ਜੀ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਿੰਨ ਅਲੱਗ-ਅਲੱਗ ਕੰਪਨੀਆਂ ਦੇ ਨਾਲ।